ਪੁੱਤ, ਚਾਹ ਪੀ ਲਓ। ਆ ਲਓ ਚਾਹ ਤੇ ਆ ਲਓ ਪੁੱਤ ਪਰੌਂਠੇ।
ਇਹ ਬਾਪੂ ਦਾ ਆਪਣਾ ਘਰ ਡੁੱਬ ਗਿਆ। ਪਤਾ ਨਹੀਂ ਗਵਾਂਢੀਆਂ ਤੋਂ ਕਿੱਥੋਂ ਮੰਗ ਕੇ ਚਾਹ ਤੇ ਪਰੌਂਠੇ ਬਣਾ ਕੇ ਸਾਡੇ ਲਈ ਲੈ ਕੇ ਆਇਆ। ਕਹਿੰਦਾ, ਪੁੱਤ ਸਵੇਰ ਦੇ ਲੱਗੇ ਆ, ਚਾਹ ਤੇ ਪਰੌਂਠੇ ਖਾ ਲਓ, ਮੇਤੋਂ ਤਾਂ ਇਹੀ ਕੁਛ ਆ। ਭਾਵੁਕ ਹੋ ਗਿਆ ਮਨ ਕਿ ਅਜਿਹੇ ਲੋਕ ਵੀ ਦੁਨੀਆ 'ਤੇ ਹੈਗੇ ਆ।
ਆ ਰੱਸੀ ਰੱਸੀ ਬੰਨ ਦਿੰਨਾ, ਆ ਫੜ ਲੈ ਵੀ ਰੱਸੀ।
ਆਪਣਾ ਘਰ ਡੁੱਬ ਗਿਆ ਤੇ ਸਾਡੇ ਲਈ ਪਰੌਂਠੇ ਬਣਾ ਕੇ ਲੈ ਕੇ ਆਇਆ।
ਇੱਥੇ ਕਿਰਲੀਆਂ ਪਾਓ ਯਾਰ ਨਾਲ ਭਾਜੀ।
ਕੋਠਿਆਂ 'ਤੇ ਚੜ੍ਹ ਲੋਕ ਬਾਜਾਂ ਮਾਰ ਰਹੇ ਆ ਕਿ ਸਾਨੂੰ ਕੱਢ ਲਓ, ਸਾਨੂੰ ਲੈ ਜਾਓ, ਪਾਣੀ ਨੇ ਸਭ ਤਬਾਹ ਕਰਤਾ। ਰਾਤ ਥੋੜੇ
ਭਾਜੀ ਰਾਤ ਨੂੰ ਟੁੱਟ ਗਿਆ, ਪਤਾ ਨਹੀਂ ਲੱਗਾ ਇੰਨਾ ਪਾਣੀ ਕਿੱਥੋਂ ਆ ਗਿਆ ਜੀ।
ਅੱਛਾ ਜੀ।
ਮਿੰਟਾਂ ਸਕਿੰਟਾਂ ਦੇ ਵਿੱਚ ਪਾਣੀ ਇੰਨਾ ਵੱਧ ਗਿਆ, ਸੜਕਾਂ ਟੁੱਟ ਗਈਆਂ, ਲੋਕਾਂ ਦੇ ਘਰ ਟਾਂਡੇ ਪਿੰਡ 'ਚ ਦੋ ਘਰ ਟੁੱਟ ਗਏ ਆ ਜੀ।
ਹਾਂ।
ਮੈਂ ਕਹਿੰਦਾ ਵੀ ਨਾ ਤੇ ਜਾਨਵਰਾਂ ਦਾ ਵੀ ਬਹੁਤ ਬਹੁਤ ਸਾਰੇ ਜਾਨਵਰ ਵੀ ਮਰ ਗਏ ਭਾਜੀ। ਤੇ ਇਨਸਾਨ ਇੱਕ ਇੱਕ ਇੱਥੇ ਡੈਥ ਹੋ ਗਈ ਆ ਟਾਂਡੇ ਪਿੰਡ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਜਿਹੜੀ ਮਾਰ ਰਾਵੀ ਦਰਿਆ ਨੇ ਦੀਨਾਨਗਰ ਦੇ ਵਿੱਚ ਡਿਸਟ੍ਰਿਕਟ ਗੁਰਦਾਸਪੁਰ ਦੇ ਕੁਛ ਪਿੰਡ ਨਹੀਂ, ਤਕਰੀਬਨ 90% ਲੋਕ ਘਰਾਂ 'ਚ ਫਸ ਗਏ। ਲੋਕਾਂ ਦੇ ਘਰਾਂ 'ਚ ਪਾਣੀ, ਦੁਕਾਨਾਂ 'ਚ ਪਾਣੀ, ਪਸ਼ੂਆਂ ਦੇ ਵਿਹੜੇ 'ਚ ਪਾਣੀ, ਸਭ ਥਾਂ ਪਾਣੀ ਪਾਣੀ ਆ। ਇਹ ਹਾਲਾਤ ਤੁਸੀਂ ਜੋ ਦੇਖ ਰਹੇ ਹੋ, ਸ਼ਮਸ਼ਾਨ ਘਾਟ ਦੀਆਂ ਕੰਧਾਂ ਤੱਕ ਪਾਣੀ ਲੱਗਣ ਨੂੰ ਫਿਰਦਾ। ਇਹ ਤਸਵੀਰਾਂ ਬਾਹਮਣੀ ਪਿੰਡ ਦੀਆਂ ਆ, ਬ੍ਰਹਮਪੁਰਾ ਪਿੰਡ ਦੀਆਂ ਆ, ਟਾਂਡਾ ਪਿੰਡ ਦੀਆਂ ਆ, ਮਰੋੜਾ ਪਿੰਡ ਦੀਆਂ ਆ, ਅਲੱਗ-ਅਲੱਗ ਪਿੰਡ ਵਾ ਇੱਥੇ। ਆ ਜਿਹੜੀਆਂ ਧੂਸੀਆਂ ਸੀ ਇਹ ਟੁੱਟ ਚੁੱਕੀਆਂ ਆ, ਬਿਲਕੁਲ ਖਰਾਬ ਹੋ ਚੁੱਕੀਆਂ। ਇੱਥੋਂ ਦਰਿਆ ਤਕਰੀਬਨ 1.5 ਕਿਲੋਮੀਟਰ ਦੀ ਦੂਰੀ ਤੇ ਦਰਿਆ ਵਗਦਾ ਆ। ਕੋਈ ਥੱਲੇ ਬੈਠਾ ਆ ਤੇ ਕੋਈ ਜਾਨ ਬਚਾਉਣ ਲਈ ਕੋਠਿਆਂ ਤੇ ਚੜ੍ਹਿਆ ਹੋਇਆ ਆ। ਇਹ ਹਾਲਾਤ ਇਹ ਪਿੰਡਾਂ ਦੇ ਆ ਦੀਨਾਨਗਰ ਦੇ। ਲੋਕ ਦੇਖ ਲਓ ਸਾਹਮਣੇ ਕਿਵੇਂ ਕੋਠਿਆਂ ਤੇ ਚੜ੍ਹੇ ਹੋਏ ਆ। ਇਸ ਪਿੰਡ ਦੇ ਹਾਲਾਤ ਦੇਖ ਲਓ, ਲੋਕ ਵਿਹੜਾ ਛੱਡ ਕੋਠਿਆਂ ਤੇ ਖੜ੍ਹੇ ਹੋਏ ਆ। ਥੱਲੇ ਛੱਤਾਂ ਨਾਲ ਪਾਣੀ ਲੱਗ ਗਿਆ, ਕਹਿੰਦੇ ਹੁਣ ਤਾਂ ਮਜਬੂਰੀ ਆ ਕੋਠਿਆਂ ਤੱਕ ਚੜ੍ਹਨਾ। ਵਾਰ-ਵਾਰ ਰੈਸਕਿਊ ਕਰ ਰਹੇ ਆ, ਲਿਜਾ ਰਹੇ ਆ, ਛੱਡ ਰਹੇ ਆ। ਇਹ ਉਹ ਲੋਕ ਨੇ ਜਿਹੜੇ ਇਸ ਬਿਪਤਾ ਦੀ ਘੜੀ ਦੇ ਵਿੱਚ ਸਿਰਫ ਰੱਬ ਦਾ ਨਾਂ ਲੈ ਰਹੇ ਆ।
ਸੁੱਟੀ ਕਿੱਦਾਂ?
ਆ ਜਾਓ, ਬਿਸਕੁਟ ਲੈ ਲਓ, ਬਿਸਕੁਟ ਆ ਜਾਓ।
ਓਏ ਇੱਥੇ ਭੱਜ ਕੇ ਤੇ ਆ।
ਸਰਕਾਰ ਦੇ ਗੱਲ ਪਾਓਗੇ, ਸਾਡੇ ਨੂੰ ਗਾਂਧੀ ਲੋਣ ਦੀ।
ਓਏ ਇੱਥੇ ਆਏਗਾ ਤੇ ਫੇਰ ਆ ਕਿ ਨਹੀਂ? ਆ ਗਿਆ, ਆ ਗਿਆ, ਆ ਗਏ।
ਆ ਗਏ, ਆ ਗਏ ਜੀ, ਆ ਗਏ।
ਤੋਦੂ ਇੱਧਰ ਆ, ਆ ਪੈਰ ਫੜਾ, ਉਹ ਫੜਾ ਦੀ ਨਾਲੇ ਇਹਨਾਂ ਦੇ ਨਾਲ ਬੰਡੇ ਇਧਰ ਆ। ਓਏ ਉਹਨੂੰ ਮਿੰਟੇ ਨੂੰ ਫੜਾ ਦੀ।
ਕੀ ਆ?
ਭਾਈ ਆ ਸਾਹਮਣੇ ਚਲੋ ਪਹਿਲਾਂ, ਉਥੋਂ ਸਾਹਮਣੇ ਚੱਲਿਓ।
ਕੀ ਆ?
ਆ ਗਏ, ਆ ਗਏ, ਆ ਗਏ। ਓਏ ਇੱਧਰ ਸਾਹਮਣੇ ਭਾਈ, ਭਾਈ ਆ ਪਹਿਲਾਂ ਉਹ ਉੱਥੇ ਖੜੇ ਹੋ ਲੀਡ।
ਬਾਬਾ ਜੀ ਚਾਹ ਪ੍ਰਸ਼ਾਦਾ।
ਪੁੱਤ ਚਾਹ ਪੀ ਲੋ। ਆ ਲੋ ਚਾਹ ਤੇ ਆ ਲੋ ਪੁੱਤ ਪਰੌਂਠੇ।
ਖਨੀਆਂ ਪਿੰਡ ਕਿੱਥੇ ਆ?
ਵੀਰੇ ਇਹ ਮੇਰਾ ਫੋਨ ਫੜ ਲਈ ਤੇ ਨਾਲੇ ਇਹਨਾਂ ਦੀ ਵੀਡੀਓ ਬਣਾ। ਜਿਹੜੇ ਆ ਇਹ ਆ ਗਏ।
ਮਾਰਾ ਸਰੂਪ ਆ ਲੈਣ ਗਏ ਉਹ ਬੰਦੇ ਨਾਲ ਹੀ। ਮਾਰਾ ਸਰੂਪ
ਆਪਾਂ ਇੱਧਰ ਕਰ ਲਾ ਮਾੜੀ ਜਿਹੀ। ਇਹ ਨਾਲਾ ਵੀ ਹੈਗਾ, ਧਿਆਨ ਨਾਲ। ਉਹ ਨਾਲ ਦੀ ਕੋਈ ਗੱਲ ਨਹੀਂ, ਨਾਲਾ ਵੀ ਹੈ
ਕੀ ਐ ਨਹੀਂ ਜਨਰੇਟਰ ਲਾ ਕੇ ਏਸੀ ਚਲਾ ਦੇ, ਕੁਝ ਨਹੀਂ ਹੁੰਦਾ ਤੇਲ
ਯਾਰ। ਪਹਿਲਾਂ ਮੈਨੂੰ ਉਹ ਕਨਫਰਮ ਕਰਾ ਦੇ। ਟਾਂਡੇ ਵਾਲੇ ਹਰਜਿੰਦਰ ਦਾ ਨੰਬਰ ਹੈ ਨਹੀਂ ਤੇਰੇ ਕੋਲ ਵੀਰੇ?
ਤੇ ਆਉਣ ਕਹਿਣੇ ਠੰਡ ਦੇ।
ਹੈਲੋ, ਫੜ ਲੈ ਯਾਰ, ਲੋਕ ਲਾ ਕੇ ਨਹੀਂ ਆਉਣਾ। ਇੱਥੇ ਰੋਡ। ਹਾਂਜੀ, ਉਹ ਹਲੇ ਭਰਾ ਹਲਾ ਆਹ ਇੱਧਰ ਨੂੰ ਜਾਂਦੇ
ਇਹਨਾਂ ਨੂੰ ਹੈ ਹੜ।
ਹੈ। ਜੋਗਰ ਮੇਰਾ ਹੀ ਪਿੰਡ ਆ। ਆਹ ਤੇ ਮੇਰਾ ਘਰ ਆ ਯਾਰ।
ਤਾਈਓ ਚੀਕਾਂ ਮਾਰਦੇ ਪਏ ਤਾਂ।
ਮੈਂ ਕਹਿੰਦਾ ਸੁਖਵਿੰਦਰ
ਐ ਬਿੱਲ ਮੰਗਾਉਣੀ ਉਹ ਢੱਡ ਰਹਿਣ ਦਾ ਪਈ ਨਿਕਲ ਨਿਕਲ ਜਾਣੀ ਆ। ਓਏ ਉੱਥੇ ਭਰਾਵਾ ਕੋਈ ਡੈਡ ਬੋਡੀ ਖਾਣੀ ਆ।
ਉਧਰੋਂ ਸਰਪੰਚ ਹਾਂ ਬਾਈ ਆਵਾਂਗੇ।
ਪਿੰਡਰ ਆਇਆ ਘਰ ਪਿੰਡਰ।
ਆਹ ਗੱਲ ਕਰਿਓ, ਆਹ ਗੱਲ ਕਰਿਓ। ਆ ਕਿੱਧਰ ਦੀ ਆ ਹੁਣ ਆ ਬਾਈ ਕਰਿਓ ਚੌਂਕ ਤੋਂ
ਕਰਾਇਓ। ਹੈਲੋ, ਹਾਂਜੀ ਵੀਰ ਜੀ, ਵੀਰ ਜੀ ਰੁਕ ਲਓ।
ਕਿੱਥੋਂ ਡੈੱਡ ਬੋਡੀ ਲੈਣੀ?
ਆਹੋ ਤੇ ਉਹ ਇੱਥੇ ਚੌਂਤਰੇ ਆਈਏ ਅਸੀਂ। ਠੀਕ ਆ, ਤੇ ਫਿਰ ਲੈ ਕੇ ਕਿੱਥੇ ਜਾਣਾ? ਚਲੋ ਠੀਕ ਆ।
ਇਹ ਖਤਰਨਾਕ ਤਸਵੀਰਾਂ ਰੂਹ ਕੰਬਾ ਦੂਗੀਆਂ। ਇਹ ਲੋਕਾਂ ਦੇ ਖੇਤ ਆ। ਸੁਲਤਾਨਪੁਰ ਲੋਧੀ ਨਾਲੋਂ ਮਾੜੇ ਹਾਲਾਤ ਗੁਰਦਾਸਪੁਰ ਦੇ ਹੋ ਗਏ ਆ। ਇੰਨਾ ਕੁ ਭਿਆਨਕ ਪਾਣੀ ਆ ਰਾਵੀ ਦਾ ਕਿ ਸੋਚ ਕੇ ਵੀ ਡਰ ਲੱਗਦਾ ਕਿ ਲੋਕ ਕਿੱਦਾਂ ਜੀਣਗੇ।
ਆਪਣੇ ਕਿੱਧਰ ਸਾਨੂੰ ਫੋਨ ਕਿੱਥੋਂ ਆ ਰਿਹਾ ਜ਼ਿਆਦਾ? ਡੇਰਾ ਬਾਬਾ ਨਾਨਕ ਕਿੱਥੋਂ ਫੋਨ ਆ ਰਿਹਾ?
ਡੇਰਾ ਬਾਬਾ ਨਾਨਕ ਹੀ ਖਾਸ।
ਡੇਰਾ ਬਾਬਾ ਨਾਨਕ ਦੇ ਲਾਗੇ ਹੀ ਦੱਸਦੇ ਆ ਯਾਰ। ਆਪਾਂ ਅਸੀਂ ਹੈਗੇ ਦੀਨਾ ਨਗਰ ਲਾਗੇ। ਦੀਨਾ ਨਗਰ, ਦੀਨਾ ਨਗਰ,
ਇੱਧਰੋਂ ਪਾਣੀ ਜਾਂਦੇ ਉਧਰ ਨੂੰ।
ਹਾਂ ਦੀਨਾ ਨਗਰ ਆ ਜੀ। ਉੱਥੇ ਆ ਜਾਓ। ਹਾਲਤ ਤਾਂ ਬਹੁਤ ਮੰਦੀ ਆ। ਅਸੀਂ ਇੱਥੋਂ ਮੈਂ ਰਾਤ ਨੂੰ ਜਾਣਾ ਸੁਧਾਰਨਾ, ਉੱਥੇ ਜਾਣਾ, ਪਰ ਇੱਥੇ ਇੱਕ ਫੋਟੋ ਛੱਡਣੀ ਆ, ਤੇਰੇ ਵਾਲੀ ਲਾ ਦਿੰਦੇ ਤੇ ਇੱਥੇ ਲਾ ਦਿੰਦੇ ਆ। ਜਾ।
ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬਹੁਤ ਮੰਦਭਾਗਾ ਆ, ਬਿਆਸ ਤੋਂ ਬਾਅਦ ਰਾਵੀ ਨੇ ਜਿਹੜੀ ਮਾਰ ਕੀਤੀ ਆ।
ਇਹ ਮਾਰ ਕੇ ਨਾ ਸੈਣੀ ਸਾਹਿਬ, ਇਹ ਤਾਂ ਮਾਰ ਤੋਂ ਵੀ ਵੱਡੀ, ਬਹੁਤ ਜ਼ਿਆਦਾ ਮਾਰ ਜਿਹੜੀ ਇੱਥੇ ਗੱਲਬਾਤ ਆਪਾਂ ਬਜ਼ੁਰਗਾਂ ਨਾਲ ਕਰ ਰਹੇ ਹਾਂ ਤੇ ਉਹ ਕਹਿੰਦੇ ਆ ਦੇਖ ਸੱਪ ਆਰੇ ਜਾ ਰਿਹਾ, ਆਰੇ ਸੱਪ ਜਾ ਰਿਹਾ ਨਾ, ਇਦਾਂ ਸੱਪਾਂ ਦੇ ਵਿੱਚ ਸਾਰੇ ਹੀ ਬੜੀ ਔਖਾ। ਚਲੋ ਸਾਡੀਆਂ ਟੀਮਾਂ ਚੱਲ ਰਹੀਆਂ, ਪਰ ਗੱਲ ਕਰਦੇ ਹਾਂ, ਇਹ ਮੈਂ ਗੱਲਬਾਤ ਉਹ ਗੱਲ ਰਿਹਾ, ਕਹਿੰਦੇ ਜਿਹੜਾ 87 ਨੂੰ ਵੀ ਆਇਆ ਸੀ ਉਹਨੂੰ ਵੀ ਟੱਪ ਗਿਆ, 80 ਤੋਂ ਵੀ ਟੱਪ ਗਿਆ, 88, 87, 88 ਜਿਹੜਾ ਆਇਆ ਉਹ ਤੋਂ ਵੀ ਕੰਮ ਟੱਪ ਗਿਆ ਜਿੰਨਾ ਪਾਣੀ ਮਾਰ ਮਾਰੀ। ਤੇ ਸਾਨੂੰ ਸਵੇਰ ਤੋਂ ਸਮਝ ਹੀ ਨਹੀਂ ਆ ਰਹੀ ਆਪਾਂ ਪਹਿਲਾਂ ਰੈਸਕਿਊ ਕਿਹਨੂੰ ਕਰੀਏ, ਕਿਹਨੂੰ ਛੱਡ ਕੇ ਤੇ ਕਿਹਨੂੰ ਲੈ ਕੇ ਆਈਏ, ਜੋ ਹਾਲਾਤ ਬਣੇ ਹੋਏ।
ਭਾਜੀ, ਆਪਣੀਆਂ ਬੋਟਾਂ ਕਿੱਥੇ ਕਿੱਥੇ ਡਿਵਾਈਡ ਹੋਈਆਂ ਪਈਆਂ ਹੁਣ ਇਸ ਟਾਈਮ?
ਆਪਾਂ ਤਿੰਨ ਸਾਡੀਆਂ ਇੱਥੇ ਚੱਲ ਰਹੀਆਂ, ਇੱਕ ਆ ਪਿੰਡ ਚੱਲ ਰਹੀ ਗਾਲੜੀ, ਇਹ ਸਾਡਾ ਦਵਿੰਦਰ ਵੀਰ ਦੱਸੂਗਾ ਕਿਹੜੇ ਕਿਹੜੇ ਪਿੰਡਾਂ 'ਚ। ਦੋ ਵੋਟਾਂ ਸਾਡਾ ਇੱਥੇ ਨਵੱਧਿਆ ਸਕੂਲ ਆ ਜਿੱਥੋਂ 600-700 ਬੱਚਾ 2 ਦਿਨ ਦਾ ਫਸਿਆ ਹੋਇਆ, ਉਹਨਾਂ ਨੂੰ ਰੈਸਕਿਊ ਕਰਕੇ ਘਰੋਂ ਘਰੀ ਪਹੁੰਚਾਇਆ। ਉੱਥੇ ਪਰਿਵਾਰ ਆਏ ਆ, ਉਹਨਾਂ ਨੂੰ ਪਹੁੰਚਾਇਆ ਜਾ ਰਿਹਾ।
ਠੀਕ ਆ। ਆ ਬੱਚੀ ਵੀ ਇੱਕ ਜਿਹੜੀ ਆਪਾਂ ਰੈਸਕਿਊ ਕਰਕੇ ਲੈ ਕੇ ਆਂਦੀ ਆ।
ਇਹ ਬੱਚੀ ਆ, ਇਹ ਹੈਂ?
ਉਹ ਹੈਲੀਕਾਪਟਰ ਫਿਰਦੇ ਆ।
ਹਾਂ, ਇਹ ਬੱਚੀ ਆ ਛੋਟੀ, ਇਹ ਬੱਚੀ ਸਾਡੇ ਦਸੂਹੇ ਤੋਂ ਆ, ਹਾਲਾਤ ਕੋਈ ਸਹੀ ਨਹੀਂ ਸੀਗੇ ਤੇ ਇਹ ਵਿਚਾਰੀ 2 ਦਿਨ ਤੋਂ ਇਹ ਵੀ ਬੱਚੀ ਫਸੀ ਸੀ ਚਿੱਟੀ ਪਿੰਡ ਦੇ ਵਿੱਚ, ਤੇ ਇਹਨੂੰ ਬੱਚੀ ਨੂੰ ਰੈਸਕਿਊ ਕਰਕੇ ਪਰਿਵਾਰ ਵਾਲੇ ਬਾਪੂ ਜੀ ਆਏ ਆ ਇਹਨਾਂ ਦੇ, ਉਹਨਾਂ ਨੂੰ ਰੈਸਕਿਊ ਕਰਕੇ
ਇਹ ਲਿਆਂਦਾ ਬਾਬਾ ਸ੍ਰੀ ਚੰਦ ਟਾਹਲੀ ਸਾਹਿਬ ਗੁਰਦੁਆਰਾ, ਉਹਦੇ ਕੋਲ ਹੀ ਅਸੀਂ ਉੱਥੋਂ ਲਿਆਂਦਾ ਕੁੜੀ ਨੂੰ।
ਅੱਛਾ, ਬੱਚੀ ਨੂੰ ਉੱਥੋਂ ਲੈ ਕੇ ਆਂਦੇ ਤੇ ਟਾਹਲੀ ਉੱਥੋਂ ਲੈ ਕੇ ਸੀਐਮ ਜਾ ਰਹੇ ਜੀ। ਹਾਂ, ਉਹਦਾ ਉਹਦਾ ਉਹਦਾ।
ਤੇ ਭਾਜੀ, ਇੱਕ ਆਪਣੀ ਟੀਮ ਕਰ ਰਹੀ ਆ ਰੈਸਕਿਊ ਜਿੱਧਰ ਬੱਚੇ 450 ਬੱਚਾ ਫਸਿਆ ਆ।
ਹਾਂਜੀ।
ਉੱਧਰ ਵੀ ਕਿੰਨੀਆਂ ਬੋਟਾਂ ਲੱਗੀਆਂ?
ਉਹ ਤਾਂ ਦੋ ਬੋਟਾਂ ਲੱਗੀਆਂ ਸੈਣੀ ਸਾਹਿਬ, ਦੋ ਬੋਟਾਂ ਲੈ ਕੇ ਰੈਸਕਿਊ ਕਰ ਰਹੀਆਂ ਉੱਥੇ। ਹਾਂਜੀ ਹਾਂਜੀ, ਦੋ ਬੋਟਾਂ ਉੱਥੇ ਚੱਲ ਰਹੀਆਂ, ਇੱਕ ਬੋਟ ਸਾਡੀ ਟਾਂਡੇ ਲੱਗੀ ਪਈ ਆ ਰੜੇ, ਅੱਜ ਇੱਕ ਬੰਦੇ ਨੇ ਰੁੜ ਗਿਆ, ਉਹਨੂੰ ਰੈਸਕਿਊ ਕਰਨ ਨੂੰ ਲੱਗੀ ਆ। ਇੱਕ ਬੋਟ ਸਾਡੀ ਫਿਰੋਜ਼ਪੁਰ ਫਤਿਹਗੜ੍ਹ, ਰਾਤ ਵੀ ਉੱਥੇ ਸੀ ਅਸੀਂ, ਉੱਥੇ ਲੱਗੀ ਆ। ਇੱਕ ਬੋਟ ਸਾਡੀ ਬਾਹੂਪੁਰ ਉੱਧਰ ਸੁਲਤਾਨਪੁਰ ਉੱਧਰ ਲੱਗੀ ਆ। ਇੱਕ ਬੋਟ ਸਾਡੀ ਦੀਨਾਨਗਰ ਨੇ, ਸੌਰੀ, ਆ ਜਿਹੜਾ ਡੇਰਾ ਬਾਬਾ ਨਾਨਕ ਭੇਜੀ ਆ। ਸਾਰੀਆਂ ਸਾਡੀਆਂ ਟੀਮਾਂ ਤਤਪਰ ਆ, ਡਟੀਆਂ ਹੋਈਆਂ। ਬਾਕੀ ਕਰੋਪੀ ਬਹੁਤ ਪ੍ਰਮਾਤਮਾ ਦੀ ਬਹੁਤ ਵੱਡੀ ਆ, ਕੁਦਰਤ ਨੇ ਕੀਤੀ ਆ। ਬਾਕੀ ਬਈ ਇਹੀ ਆ ਸਾਨੂੰ ਤਾਂ ਕੁਦਰਤ।
ਕਿਹੋ ਜਿਹੇ ਹਾਲਾਤ ਸੀਗੇ ਭਾਜੀ?
ਸਰ, ਹਾਲਾਤ ਬਹੁਤ ਹੀ ਭਿਆਨਕ ਸੀ। ਪੁਰਾਣੇ ਬਜ਼ੁਰਗਾਂ ਤੋਂ ਪੁੱਛਿਆ ਕਿ 84 ਦੇ ਵਿੱਚ ਜੋ 88 ਦੇ ਵਿੱਚ ਜੋ 1988 ਦੇ ਵਿੱਚ ਜੋ ਹੜ੍ਹ ਆਇਆ ਸੀ, ਉਹਦੇ ਤੋਂ ਵੀ ਭਿਆਨਕ ਇਹ ਜਿਹੜੀ ਆਫਤ ਆਈ ਹੈ। ਇੰਨਾ ਪਾਣੀ 88 ਦੇ ਵਿੱਚ ਵੀ ਸੀ ਨਹੀਂ ਆਇਆ ਜਿੰਨਾ ਹੜ੍ਹ ਇਸ ਵਾਰ 2025 ਦੇ ਵਿੱਚ ਆ ਗਿਆ। ਤੇ ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ, ਸਾਰੇ ਪਾਸਿਓਂ ਧੁੱਸੀਆਂ ਟੁੱਟ ਚੁੱਕੀਆਂ। ਅਸੀਂ ਇਸ ਵਕਤ ਹਾਂ, ਮੇਰਾ ਪਿੰਡ ਜੋਗਰ ਹੈ, ਮੈਂ ਉੱਥੋਂ ਦਾ ਸਰਪੰਚ ਹਾਂ। ਤੇ ਝਬਕਰਾ, ਮਕੋੜਾ, ਮਰਾੜਾ, ਟਾਂਡਾ ਪਿੰਡ, ਓਗਰਾ ਪਿੰਡ, ਬਾਹਮਣੀ, ਚਿੱਟੀ, ਠੱਠੀ, ਫਰੀਦਪੁਰ, ਕਾਹਨਾ, ਜੈਨਪੁਰ ਪਿੰਡ ਤੇ ਨਾਲ ਚੌਂਤਰਾ, ਸਲਾਚਾਂ, ਗਾਲੜੀ, ਇੱਧਰ ਦੀ ਜਾਣਾ ਵੀਰ।
ਪਰੇ ਥੱਲੇ, ਪਰੇ ਹੁੰਦੀ ਕਿੱਧਰ?
ਹਾਂ, ਇਹਦੇ ਨਾਲ, ਇੱਧਰ, ਇੱਧਰ ਦੇ ਨਾਲ ਹੀ।
ਨਹੀਂ, ਕਿਹੜੀ ਆ?
ਇੱਧਰ ਵੀ ਕਰ ਲਓ, ਇੱਧਰ ਵੀ ਚੱਲੂਗੀ, ਇੱਧਰ ਵੀ ਚੱਲੂਗੀ।
ਅੱਛਾ ਜੀ।
ਇਹਨਾਂ ਸਾਰਿਆਂ ਵਿੱਚ ਮੈਂ ਕਹਿੰਦਾ ਵੀ ਨਾ ਤੇ ਜਾਨਵਰਾਂ ਦਾ ਵੀ ਬਹੁਤ, ਬਹੁਤ ਸਾਰੇ ਜਾਨਵਰ ਵੀ ਮਰ ਗਏ ਭਾਜੀ।
ਅੱਛਾ ਜੀ।
ਤੇ ਇਨਸਾਨ ਇੱਕ ਇੱਥੇ ਡੈਥ ਹੋ ਗਈ ਆ ਟਾਂਡੇ ਪਿੰਡ ਦੇ ਵਿੱਚ, ਪਰ ਉਹਨਾਂ ਨੂੰ ਵੀ ਲੈਣ ਵਾਸਤੇ ਜਾਣੇ ਪੈਣਾ ਸਾਨੂੰ।
ਠੀਕ ਆ।
ਤੇ ਆਹ ਬੱਚੀ ਨੂੰ ਤੇ ਤੁਸੀਂ ਲੈ ਹੀ ਆਇਓ।
ਜੀ।
ਤੇ ਬਹੁਤ ਹੀ ਮਾੜੇ ਹਾਲਾਤ ਨੇ ਜੀ।
ਇਹ ਭਾਜੀ ਬੰਨ੍ਹ ਟੁੱਟਿਆ ਕਦੋਂ? ਪਹਿਲਾਂ ਕਹਿੰਦੇ ਹਾਲਾਤ ਥੋੜ੍ਹੇ।
ਭਾਜੀ, ਰਾਤ ਨੂੰ ਟੁੱਟ ਗਿਆ, ਪਤਾ ਨਹੀਂ ਲੱਗਾ ਇੰਨਾ ਪਾਣੀ ਕਿੱਥੋਂ ਆ ਗਿਆ ਜੀ।
ਅੱਛਾ ਜੀ।
ਮਿੰਟਾਂ ਸਕਿੰਟਾਂ ਦੇ ਵਿੱਚ ਪਾਣੀ ਇੰਨਾ ਵੱਧ ਗਿਆ, ਸੜਕਾਂ ਟੁੱਟ ਗਈਆਂ, ਲੋਕਾਂ ਦੇ ਘਰ, ਟਾਂਡੇ ਪਿੰਡ 'ਚ ਦੋ ਘਰ ਟੁੱਟ ਗਏ ਆ ਜੀ।
ਹਾਂ। ਅੱਛਾ ਜੀ।
ਅਸੀਂ ਦੀਨਾਨਗਰ
ਤੇ ਹੋਰ ਪਤਾ ਨਹੀਂ ਕਿੱਥੇ ਕਿੱਥੇ ਕਿੰਨਾ ਕਿੰਨਾ ਨੁਕਸਾਨ ਹੋਇਆ।
ਮਤਲਬ ਤਕਰੀਬਨ ਕਿੰਨੇ ਪਿੰਡ ਕਹਿ ਸਕਦੇ ਜਿਹੜੇ ਪਾਣੀ ਦੀ ਮਾਰ 'ਚ ਆ ਗਏ ਆ ਜੀ?
ਭਾਜੀ, ਲਗਭਗ ਕੋਈ 250-300 ਤੋਂ ਵੱਧ ਹੀ ਪਿੰਡ ਜਿਹੜੇ ਆ।
ਅੱਛਾ ਜੀ।
ਵੱਧ ਹੀ ਹੋਣੇ ਆ, ਜ਼ਿਆਦਾ ਹੀ ਪਿੰਡ ਜਿਹੜੇ ਆ, ਜਿਹੜੇ ਪਾਣੀ ਦੀ ਮਾਰ ਨਾਲ ਜ਼ਿਆਦਾ ਪ੍ਰਭਾਵਿਤ ਹੋਏ ਨੇ।
ਇਹ ਤੋਂ ਕਿੰਨੀ ਕਿਲੋਮੀਟਰ ਦੂਰ ਵਾ ਜਿਹੜਾ ਆਪਣਾ ਰਾਵੀ ਦਰਿਆ ਆ ਜੀ?
ਰਾਵੀ ਦਰਿਆ ਇੱਥੋਂ ਲਗਭਗ ਕੋਈ 6-7 ਕਿਲੋਮੀਟਰ ਆ।
ਅੱਛਾ ਜੀ।
ਹਾਂਜੀ, 6-7 ਕਿਲੋਮੀਟਰ ਦੂਰ ਆ ਰਾਵੀ ਦਰਿਆ।
ਤੇ ਜਿਹੜੇ ਉਹਦੇ
ਤੇ ਰਾਵੀ ਦਰਿਆ ਤੋਂ ਪਾਰ ਸੱਤ ਪਿੰਡ ਨੇ।
ਅੱਛਾ ਜੀ।
ਜਿਨ੍ਹਾਂ ਦਾ ਲਿੰਕ ਬਿਲਕੁਲ ਟੁੱਟ ਚੁੱਕਾ ਆ।
ਖਤਮ ਹੀ ਹੋ ਗਏ ਕਹਿੰਦੇ ਉਹ ਤਾਂ।
ਇੰਡੀਆ ਦੇ ਨਾਲੋਂ, ਬਿਲਕੁਲ ਬਾਰਡਰ ਦੇ ਕੰਢੇ ਤੇ ਨੇ।
ਅੱਛਾ ਜੀ।
ਤੂਰ, ਚੇਬੇ, ਭਰਿਆਲ, ਤਾਸਾਂ ਤੇ ਮੰਮੀਆਂ, ਮੰਮੀ ਚੱਕ ਰੰਗਾ, ਐਵੇਂ ਦੇ ਪਿੰਡ ਨੇ ਜਿਹੜੇ ਸੱਤ ਅੱਠ ਪਿੰਡ, ਤੇ ਬਹੁਤ ਹੀ ਉਹਨਾਂ ਦਾ ਮਾੜਾ ਹਾਲਾਤ ਆ ਉਹਨਾਂ ਦੇ ਜੀ।
ਤੇ ਪਾਣੀ ਉਧਰ ਕਿੰਨਾ ਕਿੰਨਾ ਚੜ੍ਹ ਗਿਆ ਭਾਜੀ?
ਭਾਜੀ, ਉਹਦੀ ਲਿਮਟ ਹੀ ਕੋਈ ਨਹੀਂ ਜੀ, ਕਿੰਨਾ ਪਾਣੀ ਹੈ ਜੀ।
ਅੱਛਾ ਜੀ। ਇੱਥੇ ਪਾਣੀ ਕਹਿੰਦੇ 12-12 ਫੁੱਟ ਹੈਗਾ।
ਇੱਥੇ 12 ਨਹੀਂ ਆ, ਜਿੱਥੇ ਹੁਣ ਬੋਟ ਚੱਲਦੀ ਪਈ ਆ।
ਹਾਂ।
ਆਪਾਂ ਸੁਲਤਾਨੀ ਪਿੰਡ ਤੋਂ ਬਾਹਮਣੀ ਪਿੰਡ ਨੂੰ ਜਾ ਰਹੇ ਹਾਂ ਤੇ ਇਹ ਜਿਹੜੀ ਨਦੀ ਹੈ, ਇਹਦੇ ਵਿੱਚ ਘੱਟੋ ਘੱਟ 20-25 ਫੁੱਟ ਪਾਣੀ ਇਹਦੇ ਵਿੱਚ ਹੈ। ਆਹ ਜਿਹੜੀ ਬੋਟ ਵਿੱਚ ਆਪਾਂ ਬੈਠੇ ਆ, ਇਹ ਲਗਭਗ 20-25 ਫੁੱਟ ਪਾਣੀ ਇਹਦੇ ਵਿੱਚ ਜੀ।
ਹਾਂਜੀ। ਅੱਛਾ ਜੀ।
ਤੇ
ਲੋਕਾਂ ਦੀਆਂ ਕਹਿੰਦੇ ਪਹਿਲਾਂ ਪਹਿਲਾਂ ਇੱਕ ਇੱਕ ਮੰਜ਼ਿਲਾਂ ਤਾਂ ਡੁੱਬ ਗਈਆਂ ਨਾਲ ਦੇ ਪਿੰਡ 'ਚ।
ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਜਿੱਥੇ ਤੋਂ ਫੋਨ ਦਾ ਸੰਪਰਕ ਵੀ ਟੁੱਟ ਚੁੱਕਾ ਕਈਆਂ ਦਾ।
ਅੱਛਾ ਜੀ।
ਮੋਬਾਈਲ, ਲਾਈਟ ਨਹੀਂ ਆ ਰਹੀ, ਖਾਣ ਪੀਣ ਦਾ, ਪਾਣੀ ਦਾ।
ਹਾਂ।
ਕਿਹਦੇ ਲਾਗੇ?
ਤੇ ਚਲੋ ਭਾਈ ਬਚਿੱਤਰ ਸਿੰਘ ਜੀ ਹੋਣਾਂ ਦੇ ਨਾਲ ਭਾਈ ਮਨਜੋਤ ਭਾਜੀ ਹੋਣੇ, ਇਹ ਸੇਵਾ ਨਿਭਾ ਰਹੇ ਨੇ ਆਪਣੀ ਬੋਟ ਦੇ ਨਾਲ, ਲੋਕਾਂ ਨੂੰ ਸਹੀ ਜਗ੍ਹਾ ਤੇ ਪਹੁੰਚਾ ਰਹੇ ਨੇ।
ਜੀ। ਜੀ।
ਮੈਂ ਵੀ 2 ਦਿਨ ਤੋਂ ਫਸਿਆ ਹੋਇਆ ਸੀ ਪਿੰਡ ਟਾਂਡੇ ਦੇ ਵਿੱਚ।
ਅੱਛਾ ਜੀ।
ਅਸੀਂ ਦੋ ਸੀ 2 ਦਿਨ ਤੇ ਭਾਜੀ ਹੁਣ ਆਏ ਸਾਡੇ ਕੋਲ ਤੇ ਇਹਨਾਂ ਨੇ ਸਾਨੂੰ ਆਣ ਕੇ ਬਚਾਇਆ ਉੱਥੋਂ।
ਠੀਕ ਹੈ ਜੀ।
ਤੇ ਹੁਣ ਮੈਂ ਕਿਹਾ ਵੀ ਭਾਜੀ ਤੁਹਾਡੇ ਨਾਲ ਹੀ ਸੇਵਾ ਕਰਾਂਗੇ ਜਿੰਨੇ ਦਿਨ ਤੁਸੀਂ ਇੱਥੇ ਹੋ।
ਠੀਕ ਹੈ ਜੀ। ਇਹਨਾਂ ਦੀ ਸੇਵਾ ਭਾਜੀ, ਨਿਰਪੱਖ ਸੇਵਾ ਦੇਖ ਲਓ।
ਹਾਂਜੀ।
ਕਿੱਥੋਂ ਭੱਜ ਕੇ ਆਏ, ਫਿਰੋਜ਼ਪੁਰ ਤੋਂ, ਉੱਥੇ ਲੱਗੇ ਹੋਏ ਸੀਗੇ ਹਨਾ।
ਹਾਂਜੀ, ਹਾਂਜੀ।
ਤੇ ਭਾਜੀ ਫਿਰ ਤੁਹਾਡਾ ਪਿੰਡ 'ਚ ਕੀ ਹਾਲਾਤ, ਤੁਹਾਡੇ ਪਿੰਡ ਕਿੰਨੀ ਵੋਟ ਆ?
ਮੇਰੇ ਪਿੰਡ 'ਚ 750 ਵੋਟ ਆ ਭਾਜੀ।
ਅੱਛਾ ਜੀ।
ਤੇ ਪਿੰਡ ਸਾਰਾ ਹੀ ਪਾਣੀ ਨਾਲ ਘਿਰਿਆ ਹੋਇਆ, ਪਰ ਚਲੋ ਜਾਨੀ ਨੁਕਸਾਨ ਤੇ ਨਹੀਂ, ਕੋਈ ਮਾਲੀ ਨੁਕਸਾਨ ਹੋਇਆ, ਪਰ ਜਾਨਵਰਾਂ ਦਾ ਚਾਰੇ ਦਾ ਬਹੁਤ ਮੁਸ਼ਕਲ ਹੋ ਗਿਆ, ਰੋਟੀ ਪਾਣੀ ਦਾ। ਗੁਰਦੁਆਰਾ ਸਾਹਿਬ ਵਿਖੇ ਲੰਗਰ ਲਾਇਆ ਹੋਇਆ।
ਜੀ।
ਤੇ ਜੋ ਕੁਛ ਉਹਨਾਂ ਕਮੇਟੀ ਵਾਲਿਆਂ ਕੋਲ ਬਣਦਾ ਪਿਆ ਬਣਾ ਰਹੇ ਆ।
ਠੀਕ ਹੈ ਜੀ।
ਹਾਂਜੀ।
ਤੇ ਫਸਲ ਭਾਜੀ?
ਹਾਂਜੀ।
ਫਸਲ, ਫਸਲ।
ਫਸਲ ਤੇ ਸਾਰੀ ਤਬਾਹ ਹੋ ਗਈ ਜੀ।
ਕਿੰਨੇ ਕੁ ਏਕੜ ਜ਼ਮੀਨ ਹੋਊਗੀ ਇੱਥੇ ਜੀ?
ਭਾਜੀ, ਅੰਦਾਜ਼ਾ ਕੁਛ ਨਹੀਂ।
50,000 ਕਿੱਲਾ ਤਾਂ ਖਤਮ ਹੀ ਹੋ ਗਿਆ ਹੋਣਾ।
ਜ਼ਿਆਦਾ ਹੀ ਜੀ, ਜ਼ਿਆਦਾ ਹੀ।
ਜ਼ਿਆਦਾ ਹਨਾ।
ਗੰਨਾ ਵੀ ਬਹੁਤ ਜ਼ਿਆਦਾ ਹੋ ਗਿਆ ਜੀ। ਤੇ ਉਸ ਤੋਂ ਬਾਅਦ ਝੋਨੇ ਦੀ ਫਸਲ ਵੀ ਬਹੁਤ ਜ਼ਿਆਦਾ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ।
ਭਾਜੀ, ਠੀਕ ਹੈ ਜੀ। ਦੋਸਤੋ, ਇਹ ਹਾਲਾਤ ਤੁਸੀਂ ਦੇਖ ਲਓ ਕੀ ਹਾਲਾਤ ਬਣ ਗਏ ਆ। ਇਹ ਹਾਲਾਤ ਮਾੜੇ ਆ ਇਸ। ਤੇ ਬੱਚੀ ਨਾਲ ਆ ਸਾਡੇ, ਤੇ ਬੱਚੀ ਨੂੰ ਰੈਸਕਿਊ ਕੀਤਾ, ਡਰੀ ਹੋਈ ਸੀਗੀ।
ਉਹ ਕੋਈ ਡਿਲੀਵਰੀ ਕੇਸ ਆ ਭਰਾਵਾ, ਉਹ ਲੈ ਕੇ ਆਉਣ ਲੱਗਿਆ।
450 ਬੱਚਾ
ਬੁੰਗਲ ਵਧਾਣੀ ਵਾਲੇ।
ਪੜਨਗੇ ਕੁਛ ਹੁਣ ਹੈ। ਹੋਰ ਯਾਰ ਏਦਾਂ ਦਾ ਮੌਸਮ ਰਵੇ ਯਾਰ, ਧੁੱਪ ਜੋ ਹਾਲਾਤ ਚੱਲਣ ਦੇ, 2 ਘੰਟੇ 2 ਘੰਟੇ ਨਿਕਲ ਜਾਣ।
ਭਾਜੀ ਦੀ ਕੱਢਣੀ ਰੀਲ, ਭਾਜੀ ਦੀ ਆ ਵੀਡੀਓ ਕੱਢਣੀ।
ਜਗਰੂਪ ਨੇ ਕਿਸ਼ਤੀ ਲੈ ਲਈ।
ਭਾਜੀ ਜਿਹੜੀਆਂ ਨੌਮਣੀਆਂ ਨਾ, ਆ ਪੁਰਾਣੇ ਬਜ਼ੁਰਗ ਕਹਿੰਦੇ ਵੀ ਨੌ ਮਣੀਆਂ ਵਾਲਾ ਸੱਪ ਸੀ, ਨੌ ਮਣੀਆਂ ਵਾਲਾ ਸੱਪ ਕੋਈ ਲੰਘ ਕੇ ਗਿਆ ਸੀ। ਇਹ ਸਿੱਧੀ ਨਹੀਂ ਹੈਗੀ ਨਹਿਰ ਦੀ ਤਰ੍ਹਾਂ, ਇਹ ਐਦਾਂ ਜਿਹੜਾ ਸੱਪ ਵਾਲਾ ਕਰਦਾ ਐਦਾਂ ਕਰਕੇ ਆ, ਤਾਂ ਅਸੀਂ ਕਨਫਿਊਜ਼ਨ ਚ ਵਿੱਚ ਪਏ ਆ।
ਅੱਛਾ।
ਹੁਣ ਕਈ ਲੋਕਾਂ ਨੇ ਇਹਨੂੰ ਪੂਰ ਕੇ ਜ਼ਮੀਨ ਬਣਾ ਲਈ ਆ ਤੇ ਸਿੱਧੀ ਕਰ ਦਿੱਤੀ ਕਿਸੇ ਕਿਸੇ ਥਾਂ ਤੋਂ ਲਗਭਗ, ਨਹੀਂ ਤੇ ਪਾਣੀ ਆਉਂਦਾ ਇੱਦਾਂ ਇੱਦਾਂ ਹੀ ਚੱਲਦਾ, ਤਾਂ ਕਰਕੇ ਇਹਦਾ ਨਾਂ ਨੌਮਣੀ ਆ।
ਅੱਛਾ, ਨੌ ਮਣੀ ਤਾਂ ਆ।
ਹਾਂ, ਨੌ ਮਣੀ।
ਬਿੱਕਾ ਦਾ ਟੋਭਾ ਕਹੀ ਜਾਂਦਾ।
ਹਾਲਾਤ ਦੇਖ ਲਓ ਕੀ ਆ ਯਾਰ।
ਮੈਂ ਕਿਹਾ ਜਾਊ ਭਾਰਤ ਤੋਂ ਲੈ ਲਿਆ ਰੈੱਡ ਬੁੱਲ ਬਣਾ ਪਹਿਲਾਂ ਫਿਰ।
ਬਸ ਵੀ ਤਾਂ ਭੱਜੀ ਬਸ
ਹਾਂ।
ਆਹ ਦੇਖ ਲਓ ਮੋਟਰ।
ਆਹੋ, ਇਹਦਾ ਨਿਆਰੇ ਲੈਣ ਡੀਆਂ ਬਦਗਾ ਸਾਰਾ ਹੀ ਇਹਨਾਂ ਦਾ ਕੰਮ ਹੋ ਗਿਆ ਹੁਣ। ਅਸੀਂ ਫਿਰ ਇੱਥੇ ਆਏ ਆ, ਸਵੇਰੇ ਅਸੀਂ ਇੱਧਰ ਦੀ ਆਏ।
ਖੱਬੇ ਖੱਬੇ।
ਅੱਛਾ ਜੀ।
ਅੱਛਾ, ਇਦਾਂ ਆਏ ਜਦੋਂ ਉਹ ਝੋਨੇ ਨਹੀਂ ਪਤਾ।
ਹਾਂ।
ਮਤਲਬ ਪਹਿਲੇ ਤੇ ਹੀ ਆ, ਪਹਿਲੇ ਫਲੋਰ ਤੇ ਹੀ ਆ।
ਵਧ ਗਿਆ ਪਾਣੀ ਯਾਰ।
ਮੰਦਰ ਘਰੇ ਨਹੀਂ ਆਉਣਾ ਹੁਣ? ਸੇਵਾ ਤੇ ਲੱਗੇ ਦੇ ਬਸ, ਸੇਵਾ ਕਰਨੀ ਆ ਹੁਣ।
ਡਾਰਲਿੰਗ, ਤੂੰ ਨਹੀਂ ਚੱਲਣ ਯਾਰ।